ਮਾਤਾ, ਬਾਹਰ ਤਾਂ ਖੁਸ਼ਬੂ ਆਉਣ ਡਈ ਆ ਘਿਓ ਦੀ, ਤੇ ਲਿਆ ਮੈਨੂੰ ਪੈਸੇ ਦੇ ਦੋ ਹਜ਼ਾਰ ਰੁਪਈਆ ਤੇ ਮੈਂ ਮੁੱਲ ਲੈ ਗਿਆ ਵਾਂ। ਕਿੱਥੇ ਫਾਹੇ ਲੱਗੀ ਆ?
ਅੱਗੇ ਕਦੀ ਪੁੱਤ ਮੈਂ ਤੈਨੂੰ ਘਿਓ ਤੋਂ ਰਹਿਣ ਦਿੱਤਾ ਵਾ?
ਉਹ ਮਾਤਾ, ਉਹ ਤਾਂ ਮੈਨੂੰ ਪਤਾ ਵਾ ਨਹੀਂ ਰਹਿਣ ਦਿੱਤਾ, ਪਰ ਮੈਨੂੰ ਨਾ ਤਰਸ ਆਉਂਦਾ ਕਿ ਤੂੰ ਕਿੰਨਾ ਕੰਮ ਕਰਨ ਡਈ ਆ, ਸਾਰਾ ਕੰਮ ਤੂੰ ਕਰਦੀ ਆ, ਜਾਂ ਫਿਰ ਕੰਮ ਵਾਲੀ ਰੱਖ ਲਾ।
ਪੁੱਤ ਨਹੀਂ, ਕੰਮ ਵਾਲੀ ਨਹੀਂ ਸਾਨੂੰ ਵਾਰਾ ਖਾਂਦੀ, ਠੀਕ ਹੈ ਨਾ?
ਵਾਰਾ ਕਿਉਂ ਨਹੀਂ ਖਾਂਦੀ? ਇੰਨੇ ਖੇਤਬਾੜੀ ਕੀ ਆ, ਕਿੱਥੇ ਖੜਨੇ ਪੈਸੇ? ਕੰਜੂਸੀ ਵੀ ਕਰੀ ਜਾਂਦੇ ਤੁਸੀਂ ਨਹੀਂ।
ਨਾ ਪੁੱਤ, ਮੈਂ ਨਹੀਂ ਇਹੋ ਜਿਹੇ ਕੰਮ ਕਰਦੀ, ਠੀਕ ਹੈ ਨਾ? ਪਹਿਲਾਂ ਤੇ ਮੈਨੂੰ ਪੇਕੇ ਘਰ ਲੋਕੀ ਆਂਦੇ ਹੁੰਦੇ ਸੀ ਇਹਦਾ ਵਿਆਹ ਨਹੀਂ ਹੋਣਾ, ਤੇ ਜੇ ਮੇਰਾ ਵਿਆਹ ਹੋਇਆ ਤੇ ਇੱਥੇ ਲੋਕੀ ਮੈਨੂੰ ਆਂਦੇ ਹੁੰਦੇ ਸੀ ਇਹਦੇ ਘਰ ਔਲਾਦ ਨਹੀਂ ਹੋਣੀ। ਵੇਖ ਤੇ ਸਹੀ, ਰੱਬ ਨੇ ਮੈਨੂੰ ਕਿੰਨੀ ਸੋਹਣੀ ਔਲਾਦ ਦਿੱਤੀ ਹੈ ਤੇ ਕਿੰਨਾ ਗੱਭਰੂ ਜਵਾਨ ਪੁੱਤ ਆ ਮੇਰਾ।
ਮਾਤਾ, ਉਹ ਤਾਂ ਹੈਗਾ ਵਾ, ਪਰ ਮੈਨੂੰ ਤੇਰੀ ਟੈਨਸ਼ਨ ਹੁੰਦੀ ਨਾ ਤੇ ਤੂੰ ਥੱਕ ਜਾਨੀ ਛੇਤੀ, ਤੇ ਹੁਣ ਨੌ ਨੇ ਮਹੀਨਾ ਕੀ ਆ, ਮੁੜ ਕੇ ਉਹਨੇ ਵੀ ਕੰਮ ਕਰਨ ਲੱਗ ਪੈਣਾ ਵਾ। ਤੇ ਤੂੰ ਨਾ ਕਰ, ਤੇ ਮੈਂ ਘਿਓ ਮੁੱਲ ਲੈ ਆਉਣਾ ਵਾ।
ਨਾ ਪੁੱਤ, ਨੂੰਹ ਮੇਰੀ ਬੜੀ ਸੋਹਣੀ ਆ, ਮੰਨਿਆ ਵਾ ਉਹਦੇ ਵਿੱਚ ਹਲੇ ਅਕਲ ਘੱਟ ਆ, ਮੈਂ ਹੌਲੀ ਹੌਲੀ ਅਕਲ ਉਹਨੂੰ ਸਿਖਾ ਦੇਣੀ ਆ। ਉਹਦੇ ਮਾਂ ਪਿਓ ਨੇ ਉਹਨੂੰ ਹੋਸਟਲ ਦੇ ਵਿੱਚ ਪਾ ਛੱਡਿਆ, ਇੱਕ ਕੱਲੀ ਕੱਲੀ ਉਹ ਹੈਗੀ ਪਿੱਛੋਂ। ਵੇਖੀ ਤੂੰ, ਮੈਂ ਹੌਲੀ ਹੌਲੀ ਸਭ ਸਿਖਾ ਦੇਣਾ ਉਹਨੂੰ।
ਉਹ ਤੇ ਮਾਤਾ ਮੈਨੂੰ ਪਤਾ ਤੇਰਾ, ਤੇ ਤੂੰ ਸਿਖਾ ਲੈਣਾ ਵਾ, ਪਰ ਹੁਣ ਤੇ ਤੂੰ ਫਾਹੇ ਲੱਗੀ ਆ ਨਾ ਕੱਲੀ।
ਕੋਈ ਨਹੀਂ ਪੁੱਤ, ਸਾਰੀ ਉਮਰ ਮੈਂ ਕਰਦੀ ਰਹੀ ਆ, ਹੁਣ ਵੀ ਮੈਂ ਕਰ ਹੀ ਲੈਣਾ। ਮਹਾਰਾਜ ਮੈਨੂੰ ਤੰਦਰੁਸਤੀਆਂ ਬਖਸ਼ੇ।
ਤੰਦਰੁਸਤੀ ਰਹਿਣਾ ਵਾ, ਤੈਨੂੰ ਕੀ ਹੋਣਾ ਮਾਤਾ? ਪਰ ਮੈਂ ਕਹਿੰਦਾ ਦੋ ਹਜ਼ਾਰ ਰੁਪਈਆ ਦੇ ਤੇ ਮੈਂ ਲੈ ਆਉਣਾ ਘਿਓ, ਬਾਬਿਆਂ ਕੋਲ ਲੈ ਆਉਂਦੇ ਆ ਨਾ, ਬਾਬਿਆਂ ਦਾ ਘਿਓ ਵਧੀਆ ਹੁੰਦਾ।
ਨਹੀਂ ਨਹੀਂ ਪੁੱਤ, ਆਵੇ ਬਣ ਚੱਲਿਆ, ਜਾ ਤੂੰ ਕੋਈ ਕੰਮ ਹੋਰ ਕਰ ਲੈ, ਮੈਂ ਤੇਰੇ ਆਉਂਦਿਆਂ ਨੂੰ ਨਾ ਕੰਮ ਕਰ ਦੇਣਾ, ਤੇਰਾ ਘਿਓ ਬਣਾ ਕੇ ਐ ਰੈਡੀ ਕਰ ਦੇਣਾ।
ਚੱਲ ਤੂੰ ਕਿਹੜਾ ਮਾਤਾ ਮੰਨਣਾ ਵਾ।
ਹਾਂ, ਜਾ ਮੇਰਾ ਪੁੱਤ ਹੁਣ।
ਬਾਪ ਬਾਪੂ ਕਿੱਥੇ ਆ?
ਬਾਪੂ ਉੱਥੇ ਬਾਹਰ ਹੋਣਾ ਈ, ਖੇਤਾਂ 'ਚ ਕੰਮ ਕਰਨ ਗਿਆ ਵਾ।
ਚੱਲ
ਮੈਨੂੰ ਤਾਂ ਕਹਿੰਦਾ ਸੀ ਕਿ ਹਿੰਮਤ ਨੂੰ ਭੇਜ ਦਵੀਂ।
ਤੇ ਮੈਂ ਉਹਨੂੰ ਕਹਿੰਦਾ ਤੂੰ ਵੀ ਘੱਟ ਕਰ ਮੰਗਿਆ ਕਰ, ਮੈਂ ਆਪੇ ਕਰ ਲੈਣਾ ਸੀ। ਉਹ ਵੀ ਉਹ ਵੀ ਫਾਹੇ ਲੱਗਾ ਜਾਂਦਾ ਵਾ।
ਜਾ ਮੇਰਾ ਪੁੱਤ। ਜਾ ਮੇਰਾ ਪੁੱਤ, ਤੂੰ ਕਰਾ ਆਪਣੇ ਬਾਪੂ ਨਾਲ ਕੰਮ, ਤੇ ਮੈਂ ਤੇਰੇ ਆਉਂਦੇ ਨੂੰ ਕੁਛ ਨਾ ਕੁਛ ਬਣਾ ਦੇਣੀ ਖਾਣ ਨੂੰ। ਤੇ ਨੂੰਹ ਗਈ ਆ ਬਿਊਟੀ ਪਾਰਲਰ ਤੇ, ਆ ਹੀ ਜਾਣਾ ਉਹਨੇ ਵੀ।
ਚੱਲ ਆ ਜਾਣਾ ਉਹਨੇ ਵੀ।
ਚੱਲ ਠੀਕ ਹੈ, ਜਾ ਮੇਰਾ ਪੁੱਤ।
ਤੇ ਤੁਸੀਂ ਬਸ ਰੈਸਟ ਕਰਿਆ ਕਰੋ, ਰੱਬ ਦਾ ਨਾਮ ਲਿਆ ਕਰੋ, ਹੁਣ ਕੰਮ ਸਾਂਭ ਲੈਣਾ ਵਾ ਆਪਾਂ।
ਠੀਕ ਠੀਕ ਆ ਪੁੱਤ, ਜਾ ਤੂੰ। ਵੇਖ ਲਾ, ਰੂਪ ਰੰਗ ਤਾਂ ਰੱਬ ਦੇ ਦਿੱਤੇ ਆ, ਲੋਕੀ ਮੈਨੂੰ ਕਿੰਨੀਆਂ ਗੱਲਾਂ ਕਰਦੇ ਹੁੰਦੇ ਸੀ। ਪਹਿਲਾਂ ਤੇਰਾ ਵਿਆਹ ਨਹੀਂ ਹੋਣਾ, ਇਹਦੇ ਘਰ ਔਲਾਦ ਨਹੀਂ ਹੋਣੀ, ਜੇ ਔਲਾਦ ਹੋਈ ਤੇ ਇਹਨਾਂ ਦੋਵਾਂ ਵਰਗੀ ਹੋਣੀ ਆ। ਵੇਖ ਲਾ, ਮੇਰੇ ਮਹਾਰਾਜ ਨੇ ਕਿੰਨੀ ਸੋਹਣੀ ਮੈਨੂੰ ਔਲਾਦ ਦਿੱਤੀ ਆ। ਜਵਾਨ ਪੁੱਤ ਆ ਮੇਰਾ, ਨੂੰਹ ਵੀ ਮੇਰੀ ਹੁਣ ਜਵਾਨ ਮਿਲੀ ਆ। ਕਿੰਨੀ ਸੋਹਣੀ ਮੇਰੀ ਨੂੰਹ ਆ। ਜੇ ਪੁੱਤ ਮੇਰਾ ਸੋਹਣਾ ਤੇ ਨੂੰਹ ਵੀ ਉਹ ਤੋਂ ਵੱਧ ਸੋਹਣੀ ਆ। ਮਾਲਕਾ ਤੇਰਾ ਸ਼ੁਕਰ ਆ, ਕਿ ਸਾਨੂੰ ਕਿੰਨੀਆਂ ਗੱਲਾਂ ਕਰਦੇ ਹੁੰਦੇ ਸੀ ਨਾ, ਇਹਨਾਂ ਕੋਲ ਤਾਂ ਕੰਮ ਹੀ ਨਹੀਂ ਹੋਣਾ। ਮੇਰੇ ਘਰ ਵਾਲੇ ਨੇ ਸਾਰੀ ਜ਼ਿੰਦਗੀ ਕੰਮ ਕੀਤਾ ਵਾ, ਖੂਨ ਪਸੀਨਾ ਇੱਕ ਕਰ ਛੱਡਿਆ ਤੇ ਮੈਂ ਆਪਣੇ ਘਰੇ ਕਰਦੀ ਰਹੀ ਹਾਂ। ਅੱਜ ਸਾਡੇ ਕੋਲ ਕਿੰਨੀ ਜ਼ਮੀਨ ਜਾਇਦਾਦ ਤੇ ਮਾਲਕ ਵੇਖ ਲਾ, ਇਹ ਵੀ ਤੇ ਰੱਬ ਦੇ ਰੰਗ ਆ ਨਾ। ਪਤਾ ਨਹੀਂ ਕਿ ਸਾਡੇ ਕਰਮ ਕਿੱਥੇ ਸਾਡੇ ਅੱਗੇ ਆਏ ਆ ਜਾਂ ਸਾਡੇ ਮਾਂ-ਬਾਪ ਦੇ ਅੱਗੇ ਆਏ ਸਾਡੇ ਕਰਮ। ਕਿਉਂਕਿ ਜੇ ਰੱਬਾ ਜੇ ਅਸੀਂ ਕੁਝ ਗਲਤ ਕਰਦੇ ਆ ਨਾ, ਤੇ ਸਾਡੇ ਉਸੇ ਜਨਮ 'ਚ ਨਿਬੇੜਿਆ ਕਰ, ਇਸ ਜਨਮ 'ਚ ਨਾ ਘੱਲਿਆ ਕਰ। ਕਿਉਂਕਿ ਸਾਨੂੰ ਵੀ ਦੁੱਖ ਹੁੰਦਾ ਵਾ ਜਦੋਂ ਸਾਡੇ ਵੱਲ ਕੇ ਵੇਖ ਕੇ ਕੋਈ ਹੱਸਦਾ ਵਾ ਜਾਂ ਸਾਨੂੰ ਕੁਝ ਕੋਈ ਕਹਿੰਦਾ ਵਾ, ਕਿਉਂਕਿ ਦਿਲ 'ਤੇ ਗੱਲ ਲੱਗਦੀ ਆ ਜਦੋਂ ਕੋਈ ਬੋਲਦਾ ਵਾ। ਤੇ ਪਤਾ ਨਹੀਂ ਕਿ ਮੈਨੂੰ ਮੈਂ ਇਹੋ ਜਿਹਾ ਕਿਹਾ ਹੋਇਆ ਅੱਗੇ ਆਇਆ ਮੇਰੇ, ਜਾਂ ਮੈਂ ਕਿਹਨੂੰ ਮਜ਼ਾਕ ਕੀਤਾ ਸੀ ਜਿਹੜਾ ਮੇਰੇ ਅੱਗੇ ਆਇਆ ਵਾ। ਪਤਾ ਨਹੀਂ, ਦੁਨੀਆ ਤਾਂ ਕਹਿਣ ਤੋਂ ਵੀ ਨਹੀਂ ਡਰਦੀ ਕਿ ਜੇ ਮੈਂ ਉਹਨੂੰ ਕਿਹਾ ਤਾਂ ਮੇਰੇ ਅੱਗੇ ਨਾ ਆ ਜੇ। ਬਣਾਉਣ ਵਾਲਾ ਤੇ ਰੱਬਾ ਤੂੰ ਆ, ਦੁਨੀਆ ਤਾਂ ਤੂੰ ਬਣਾਈ ਆ ਨਾ, ਮੈਂ ਆਪ ਤਾਂ ਬਣੀ ਨਹੀਂ। ਜੇ ਮੈਂ ਆਪ ਬਣੀ ਹੁੰਦੀ ਤਾਂ ਮੈਂ ਵੀ ਸਾਰਿਆਂ ਵਰਗੀ ਬਣੀ ਹੁੰਦੀ। ਮੈਂ ਵੀ ਰੱਬ ਨੂੰ ਇਹ ਕਹਿੰਦੀ ਕਿ ਰੱਬਾ ਉਹ ਲੰਮਾ ਵਾ, ਮੈਨੂੰ ਵੀ ਲੰਮੀ ਕਰ ਦੇ। ਜੇ ਅਜਿਹੀ ਗੱਲ ਸਾਡੇ ਦਿਲ 'ਚ ਹੁੰਦੀ, ਜੇ ਅਜਿਹਾ ਅਸੀਂ ਕਰ ਪਾਉਂਦੇ ਤਾਂ ਅਸੀਂ ਜ਼ਰੂਰ ਲੰਬੇ ਹੋ ਜਾਂਦੇ। ਪਤਾ ਨਹੀਂ, ਪਰ ਦੁਨੀਆ 'ਤੇ ਮੈਨੂੰ ਕਿਸੇ ਵੇਲੇ ਹਾਸਾ ਵੀ ਆਉਂਦਾ ਤਾਂ ਕਿਸੇ ਵੇਲੇ ਦੁੱਖ ਵੀ ਹੁੰਦਾ ਕਿ ਸਾਨੂੰ ਵੇਖ ਕੇ ਇੱਦਾਂ ਕਰਦੇ ਹੋ। ਜੇ ਕਿਤੇ ਅਸੀਂ ਗੁਰੂ ਘਰ ਜਾਂਦੇ ਹਾਂ ਨਾ, ਤਾਂ ਉੱਥੇ ਜਦੋਂ ਝੁੰਡ ਇਕੱਠਾ ਹੋ ਜਾਂਦਾ ਵਾ ਤਾਂ ਸੱਚ ਜਾਣਿਓ ਬੜਾ ਦੁੱਖ ਲੱਗਦਾ ਵਾ ਕਿ ਕਿ ਜਦੋਂ ਸਾਰੇ ਜਣੇ ਇਕੱਠੇ ਹੋ ਕੇ ਸਾਡਾ ਮਜ਼ਾਕ ਉਡਾਉਂਦੇ ਆ ਨਾ, ਤਾਂ ਦੁੱਖ ਲੱਗਦਾ ਕਿ ਰੱਬਾ ਇਹ ਤਾਂ ਤੇਰੇ ਘਰ ਨੂੰ ਨਹੀਂ ਛੱਡਦੇ। ਤਾਂ ਉਹ ਤਾਂ ਵੱਖਰੀ ਗੱਲ ਆ ਕਿ ਜਦੋਂ ਸੜਕ 'ਤੇ ਜਾਂ ਕਿਤੇ ਮੇਲੇ ਮੱਸਿਆ ਜਾਓ ਤਾਂ ਵੀ ਨਹੀਂ ਲੋਕੀ ਛੱਡਦੇ, ਕਿਉਂਕਿ ਲੋਕਾਂ ਨੂੰ ਤਾਂ ਇੱਕ ਮਜ਼ਾਕ ਮਿਲ ਜਾਂਦਾ ਕਰਨ ਦੇ ਲਈ, ਕੋਈ ਹਾਸਾ ਲੱਭ ਜਾਂਦਾ ਲੋਕਾਂ ਨੂੰ ਕਰਨ ਦੇ ਲਈ। ਪਰ ਸਾਨੂੰ ਪਤਾ ਹੁੰਦਾ ਕਿ ਸਾਡੇ ਦਿਲ 'ਤੇ ਕੀ ਬੀਤਦੀ ਆ ਉਸ ਟਾਈਮ 'ਤੇ। ਮਤਲਬ ਵੀ ਇਹ ਮੇਰੇ ਨਾਲ ਬੀਤੀਆਂ ਹੋਈਆਂ ਗੱਲਾਂ ਵਾ ਜਿਹੜੀਆਂ ਮੈਂ ਅੱਜ ਕਹਿਣ ਲੱਗੀ ਹਾਂ ਕਿ ਕਿਸੇ ਟਾਈਮ 'ਤੇ ਸਕੂਲ ਦੇ ਵਿੱਚ ਵੀ ਅਜਿਹਾ ਹੁੰਦਾ ਸੀ ਕਿ ਕੁੜੀਆਂ ਨਹੀਂ ਕਵਾਉਂਦੀਆਂ ਹੁੰਦੀਆਂ, ਕਿ ਉਦੋਂ ਵੀ ਦੁੱਖ ਲੱਗਦਾ ਹੁੰਦਾ ਸੀ ਕਿ ਹਰੇ ਮੈਨੂੰ ਤਾਂ ਕਰਕੇ ਨਹੀਂ ਕਵਾਉਂਦੀਆਂ ਕਿ ਮੈਂ ਲੰਬੀ ਨਹੀਂ ਹਾਂ। ਮਤਲਬ ਕਿ ਮੇਰੇ ਵਿੱਚ ਹੁਣ ਵੀ ਇਹ ਗੱਲ ਹੁੰਦੀ ਆ, ਜਦੋਂ ਕੋਈ ਲੰਮਾ ਬੰਦਾ ਨਾ ਨਾ ਮੈਨੂੰ ਕਵਾਵੇ ਤਾਂ ਮੇਰੀਆਂ ਕੇਵਲ ਅੱਖਾਂ ਭਰ ਆਉਂਦੀਆਂ ਵਾ ਕਿ ਰੱਬਾ ਤੂੰ ਬਣਾਉਣ ਲੱਗੇ ਕੀ ਸੋਚਿਆ ਹੋਊਗਾ, ਤੂੰ ਤਾਂ ਇਹੀ ਆਖਿਆ ਹੋਣਾ ਕਿ ਚੱਲ ਇਹ ਤਾਂ ਦੁਨੀਆ ਬਣਾਉਣ ਲੱਗਾ ਵਾਂ। ਪਰ ਜਦੋਂ ਤੂੰ ਦੁਨੀਆ ਬਣਾਈ ਹੋਣੀ ਆ ਨਾ, ਤੇਰੇ ਮਨ 'ਚ ਤਾਂ ਇਹ ਆਇਆ ਨਹੀਂ ਹੋਣਾ ਕਿ ਕੋਈ ਇਹਦੇ ਨਾਲ ਦੁਨੀਆ 'ਤੇ ਵਿਤਕਰਾ ਕਰੂਗਾ। ਪਰ ਮੈਂ ਸੱਚ ਜਾਣਦੀ ਰੱਬਾ, ਜਦੋਂ ਮੇਰੇ ਨਾਲ ਵਿਤਕਰਾ ਹੁੰਦਾ ਵਾ ਨਾ ਇਹ ਗੱਲ ਦਾ, ਮੇਰਾ ਮਨ ਬਹੁਤ ਦੁਖਦਾ। ਮੈਂ ਤੈਨੂੰ ਬੜਾ ਕੋਸਦੀ ਹਾਂ ਕਿ ਰੱਬਾ ਤੂੰ ਮੈਨੂੰ ਕਿਉਂ ਇੱਦਾਂ ਬਣਾਇਆ, ਪਰ ਜਦੋਂ ਮੈਂ ਦੁਨੀਆ 'ਤੇ ਹੋਰ ਲੋਕਾਂ ਨੂੰ ਇੱਦਾਂ ਵੇਖਦੀ ਹਾਂ ਨਾ, ਤਾਂ ਮੇਰੇ ਦਿਲ 'ਚ ਇੱਕ ਹੀ ਖਿਆਲ ਆਉਂਦਾ, ਇਹ ਰੱਬ ਦੀ ਬਣਾਈ ਹੋਈ ਦੁਨੀਆ ਵਾ। ਕਹਿੰਦੇ ਕਹਿੰਦੇ ਦੁਨੀਆ ਨੇ ਤਾਂ ਗੁਰੂ ਨਾਨਕ 'ਚ ਵੀ ਨੁਕਸ ਕੱਢ ਦਿੱਤਾ ਸੀ, ਉਹਨੂੰ ਵੀ ਇੱਟਾਂ ਰੋੜੇ ਮਾਰਤੇ। ਮੈਂ ਤਾਂ ਫਿਰ ਤੇਰਾ ਬਣਾਇਆ ਹੋਇਆ ਜੀਵ ਹਾਂ ਮਾਲਕ, ਤੇਰਾ ਬਣਾਇਆ ਹੋਇਆ ਜੀਵ।
ਇਹ ਤੌਲੀਆ ਸੁੱਕਣਾ ਪਈ ਹੁਣ, ਨਹਾਤਾ ਗਿਆ ਵਾ, ਰੋਟੀ ਖਾਣੀ ਬਾਅਦ ਚੋਂ।
ਹਾਂ ਡੈਡੀ, ਹੋ ਗਏ ਵਿਹਲੇ?
ਹਾਂ। ਹਾਂ, ਹੋਣਾ ਹੀ ਪੈਣਾ ਵਾ।
ਮੈਂ ਚੱਲੇ ਸੀ ਕੰਮ ਕਰਾਉਣ ਤੁਹਾਡੇ ਨਾਲ।
ਅੱਛਾ, ਹੁਣ ਅੱਖ ਖੁੱਲ ਗਈ ਆ ਜਦੋਂ ਮੈਂ ਖੇਤਾਂ ਦਾ ਸਾਰਾ ਕੰਮ ਕਰ ਆਇਆ ਵਾਂ।
ਤੇ ਉਹ ਮੰਮੀ ਕਹਿਣ ਡਈ ਸੀ ਕਿ ਡੈਡੀ ਦਾ ਕੰਮ ਕੱਲਾ ਲੱਗਾ ਤੇ ਮੈਂ ਕਿਹਾ ਮੈਂ ਕਰਾਉਣਾ ਵਾ।
ਕੋਈ ਨਹੀਂ ਪੁੱਤ, ਤੂੰ ਆਪਣੀ ਮਿਹਨਤ ਵੱਲ ਧਿਆਨ ਰੱਖਿਆ ਕਰ।
ਉਹ ਤਾਂ ਮੈਨੂੰ ਪਤਾ ਹੈ ਡੈਡੀ ਤੁਸੀਂ ਬੜਾ ਫਿਕਰ ਕਰਦੇ ਮੇਰਾ ਨਹੀਂ, ਤੇ ਮੈਂ ਚੱਲ ਹੱਥ ਵਟਾ ਜਾਂਦਾ ਹੁਣ ਮੈਂ ਵਿਹਲਾ ਸੀ।
ਮਨੇਰੇ ਉੱਠ ਕੇ ਗਰੌਂਟੇ ਜਾਇਆ ਕਰ, ਕੋਈ ਗੱਲ ਨੀ, ਮਾਸਾ ਲੇਟ ਵੀ ਉੱਠ ਜਾਇਆ ਕੋਈ ਗੱਲ ਨਹੀਂ। ਹਾਲੇ ਮੈਂ ਜੀਨਾ ਵਾਂ, ਜਾਗਦਾ ਵਾਂ, ਮੇਰੇ ਗੋਡੇ ਪੈਰ ਚੱਲਦੇ ਆ, ਹਾਲੇ ਮੈਂ ਖੇਤਾਂ ਦਾ ਕੰਮ ਸਾਂਭ ਲਿਆ ਸਭ ਕੁਝ।
ਚੱਲ ਉਹ ਤਾਂ ਮੈਂ ਮੰਮੀ ਨੂੰ ਵੀ ਕਹਿ ਲਿਆ ਘਰ ਕੰਮ ਵਾਸਤੇ ਰੱਖ ਲਈਏ ਜਨਾਨੀ ਕੋਈ ਤੇ ਜਾਂ ਤਾਂ ਬਾਹਰ ਵਾਸਤੇ ਰੱਖ ਲਈਏ ਕੋਈ ਬੰਦਾ ਕੰਮ ਵਾਸਤੇ, ਤੁਹਾਡੇ ਕੋਲ ਇਕੱਲੇ ਕੰਮ ਨਹੀਂ ਹੁੰਦਾ ਇੰਨਾ।
ਉਹ ਨਹੀਂ ਯਾਰ, ਬਾਹਰਲੇ ਬੰਦੇ ਦੀ ਗੱਲ ਹੋ ਰਹੀ ਆ, ਕੋਈ ਗੱਲ ਨਹੀਂ। ਆ ਨੋਹ ਰਾਣੀ ਹੁਣ ਹੋ ਗਈ ਆ, ਦਸ ਬਾਰਾਂ ਦਿਨ ਹੋ ਗਏ ਆ ਵਿਆਹ ਨੂੰ, ਆਪੇ ਇਹਨੇ ਰਸੋਈ ਰਸੋਈ ਸਾਂਭ ਹੀ ਲੈਣੀ ਆ।
ਆਹੋ ਚੱਲ ਘਰ ਦਾ ਤਾਂ ਸਾਂਭ ਲੂਗੀ ਤੇ ਮੈਂ ਕਿਹਾ ਬਾਹਰ ਦਾ ਤੁਹਾਨੂੰ ਕੰਮ ਜ਼ਿਆਦਾ ਪੈਂਦਾ ਵਾ ਨਾ।
ਚੱਲ ਕੋਈ ਨਹੀਂ, ਤੂੰ ਮੇਰੀ ਨਾ ਫਿਕਰ ਕਰ।
ਚੱਲ ਠੀਕ ਆ, ਚੱਲ ਰੋਟੀ ਖਾ ਡੈਡੀ ਫਿਰ।
ਨਹੀਂ, ਰੋ- ਭੁੱਖ ਲੱਗੀ ਆ, ਰੋਟੀ ਖਾਣੀ ਆ। ਮੈਂ ਨੋਹ ਰਾਣੀ ਕਿੱਥੇ ਆ? ਇਕੱਲਾ ਹੀ ਬਾਹਰ ਆ?
ਉਹ ਡੈਡੀ ਹਰਚੋਵਾਲ ਗਈ ਆ ਪਾਰਲਰ ਦੇ।
ਹਰਚੋਲ ਉਹ ਵੀ ਇਕੱਲੀ?
ਹਾਂ। ਉਹ ਡੈਡੀ ਕੋਈ ਨਹੀਂ, ਤੁਸੀਂ ਤੇ ਡਰ ਹੀ ਗਈ ਓ, ਉਹ ਕਿਹੜੀ ਨਿਆਣੀ ਆ, ਅੱਗੇ ਵੀ ਤੁਰਦੀ ਫਿਰਦੀ ਰਹੀ ਆ ਪਰ ਕੱਲੀ ਪੜ੍ਹਦੀ ਰਹੀ ਆ ਤੇ ਮੰਨ ਲਓ ਹੁਣ ਹੱਥ ਹਰਚੋਵਾਲ ਵਾ।
ਨਹੀਂ ਪੁੱਤ, ਉਹ ਤੇ ਗੱਲ ਤੇਰੀ ਸਹੀ ਆ, ਜ਼ਮਾਨਾ ਚੰਗਾ ਨਹੀਂ ਆ।
ਉਹ ਜ਼ਮਾਨਾ ਤਾਂ ਵੇਖੀ ਜਾਊਗਾ, ਕੁਛ ਨਹੀਂ ਹੁੰਦਾ, ਤੁਸੀਂ ਆਪ ਟੈਨਸ਼ਨ ਨਾ ਲਓ, ਤੁਸੀਂ ਆਹ ਰੋਟੀ ਖਾਓ ਜਾ ਕੇ।
ਚੱਲ ਮੈਂ ਰੋਟੀ ਖਾਣਾ ਵਾ।
ਡੈਡੀ ਵਿਚਾਰੇ ਨੂੰ ਕਿੰਨਾ ਫਿਕਰ ਹੀ ਉਹ ਤੇ ਲੱਗਾ ਰਹਿੰਦਾ ਹੀ ਕੰਮ ਚੌਵੀ ਘੰਟੇ। ਮੈਨੂੰ ਵੀ ਹੱਥ ਵਟਾਉਣਾ ਪੈਣਾ, ਬੰਦਾ ਤਾਂ ਰੱਖਦੇ ਨਹੀਂ ਹੈ ਤਾਂ ਮਾਂ ਪਿਓ ਮੇਰੇ ਬਹੁਤੇ ਕੰਜੂਸ ਆ ਉੱਦਾਂ, ਪਰ ਹੈ ਬਹੁਤ ਚੰਗੇ ਆ, ਮੇਰੇ ਵਾਸਤੇ ਜਿਉਣ ਡੇ ਉੱਦਾਂ। ਹੂੰ ਬੜੀ ਛੇਤੀ ਆ ਗਈ।
ਇਦਾਂ ਹੀ ਆ ਫਿਰ।
ਹਾਂ।
ਉੱਥੇ ਜ਼ਿਆਦਾ ਹੀ ਵਧੀਆ ਹੁੰਦੀ ਸੀ ਤੁਹਾਡੀ।
ਉਹ ਕਰਾਈ ਨਹੀਂ ਆ ਥ੍ਰੈਡਿੰਗ ਥਰੂਡਿੰਗ?
ਕਿਉਂ ਨੀ ਕਰਾਈ?
ਨਹੀਂ ਕਰਾਈ।
ਹੈਂ? ਚੰਗੀ ਨੀ ਕੀਤੀ ਹੋਣੀ ਫਿਰ ਉਹਨੇ।
ਨਹੀਂ ਕਰਾਈ ਯਾਰ, ਕੀਤੀ ਨਹੀਂ ਜਾਂ ਸਹੀ ਫਿਰ।
ਲੈ, ਉਹ ਤਾਂ ਟਾਈਮ ਹੀ ਬੜਾ ਲਾਉਣ ਡਈ, ਮੈਂ ਉਹਨੂੰ ਕਿਹਾ ਮੈਂ ਮਿੰਟੋ ਮਿੰਟ ਮਾਰ ਧਾਗਾ ਜਿਹਾ।
ਚਲੋ ਠੀਕ ਆ। ਸ਼ੀਸ਼ੇ ਕਿੱਥੇ ਗਏ ਆ?
ਹੈਂ?
ਸ਼ੀਸ਼ੇ।
ਸ਼ੀਸ਼ਿਆਂ ਦਾ ਤੁਹਾਨੂੰ ਪਤਾ ਹੀ ਲੱਗੇ।
ਆਹੋ ਸ਼ੀਸ਼ੇ ਹੈਗੇ ਆ। ਆ ਆ ਵੀ ਟੁੱਟੀ।
ਡਿੱਗੀ ਆ ਕਿਤੇ?
ਓਦਾਂ ਮੈਂ ਨਹੀਂ ਡਿੱਗੀ।
ਹਾਂ।
ਉਧਰ ਮੰਮੀ ਨੂੰ ਤਾਂ ਨਹੀਂ ਚੇਤਾ ਵੀ ਇਹਨੂੰ ਸ਼ੀਸ਼ੇ ਵੀ ਲੱਗੇ ਆ।
ਮੰਮੀ ਨੂੰ ਥੋੜਾ ਪਤਾ ਹੋਣਾ ਵਾ ਓਦਾਂ।
ਸ਼ੀਸ਼ੇ ਤੇ ਤੁਹਾਡੇ ਮੈਂ ਰੱਖ ਲਏ ਸਾਂਭ ਕੇ ਓਦਾਂ।
ਸਾਹਮਣੇ ਤੂੰ ਤਾਂ ਬਚੀ ਕਿ ਨਹੀਂ, ਡਿੱਗੀ ਕਿ ਨਹੀਂ ਕਿਤੇ? ਚੱਲ ਇਹਨਾਂ ਦੀ ਤੇ ਖਾਦੀ ਗੜੀ ਆ, ਤੂੰ ਕਿ ਨਹੀਂ ਸੱਟ ਲੋ?
ਹੱਥ 'ਚ ਨਾ ਮਰਾ ਲਈ, ਡਰ ਲੋ ਕਿਤੇ ਹੱਥ 'ਚ ਸੱਟ ਲੱਗ ਜੂਗੀ।
ਚੱਲ ਰੱਖ, ਤੂੰ ਕਿ ਨਹੀਂ ਡਿੱਗੀ, ਸੱਟ ਲੱਗੀ ਕਿਤੇ?
ਮੈਂ ਨੀ ਡਿੱਗੀ।
ਹਾਂ।
ਕੋਈ ਸਕੂਟਰੀ ਮਾਰ ਗਿਆ ਅੱਜ।
ਹੂੰ।
ਮੈਂ ਕੀ ਕਹਿਣ ਡਈ, ਮੈਨੂੰ ਗੱਡੀ ਸਿਖਾਓ, ਸਕੂਟਰੀ ਨਾਲ ਨੀ ਵਾਰਾ ਖਾਣਾ। ਜਿਹੜਾ ਮਾਰੇ ਉਹਦੇ ਵਿੱਚ ਮਾਰੀ ਗੱਡੀ ਤੇ ਅਗਲੇ ਦਾ ਹੀ ਨੁਕਸਾਨ ਹੋਊਗਾ। ਜੇ ਕਿਤੇ ਮੈਂ ਬੈਠੀ ਹੁੰਦੀ ਸਕੂਟਰੀ ਤੇ ਫਿਰ ਮੇਰਾ ਹੋ ਜਾਣਾ ਸੀ ਨੁਕਸਾਨ ਓਦਾਂ।
ਬਚ ਗਈ ਓਦਾਂ?
ਹੋਰ ਬਚੀ ਆ ਮੈਂ ਤਾਂ ਪੂਰੀ।
ਇੰਨੀ ਛੇਤੀ ਆ ਗਈ ਤੂੰ।
ਛੇਤੀ ਕੀ, ਮੈਨੂੰ ਤਾਂ ਮੰਮੀ ਤੋਂ ਡਰ ਲੱਗੀ ਜਾਣ ਡਿਆ ਸੀ।
ਮੰਮੀ ਨੇ ਕਹਿਣਾ ਜੇ ਧਿਆਨ ਨਾਲ ਕੰਮ ਕਰਾ ਕੇ ਆਉਂਦੀ।
ਹੁਣ ਮੈਂ ਕਰਾਂ ਹੀ ਮਾੜਾ ਮੋਟਾ ਜਿਹਾ। ਉਹਦਾ ਮੈਨੂੰ ਨੀ ਪਸੰਦ ਆਈ ਉਹ ਪਾਰਲਰ, ਹੁਣ ਮੈਂ ਹੋਰ ਕਿਸੇ ਕੋਲ ਜਾਇਆ ਕਰਨਾ।
ਚੱਲ ਤੇਰੇ ਨਾਲ ਮੈਂ ਜਾਇਆ ਕਰੂੰਗਾ, ਤੂੰ ਡਿੱਪ ਹੀ ਨਹੀਂ ਇਕੱਲੀ ਤੇ ਨਾਲੇ ਇੱਥੇ ਵਾਲੇ।
ਤੁਹਾਨੂੰ ਪਾਰਲਰਾਂ ਦਾ ਪਤਾ ਵਾ ਕੋਈ?
ਚੱਲ ਮੈਂ
ਇੰਨੀ ਨਾ ਤੁਸੀਂ ਟੈਨਸ਼ਨ ਲਿਆ ਕਰੋ, ਤੁਸੀਂ ਆਪਣੀ ਮਿਹਨਤ ਕਰਦੇ ਜੇ ਨਾ, ਆਪਣੀ ਗੇਮ ਵੱਲ ਧਿਆਨ ਦਿਓ ਤੁਸੀਂ, ਮੇਰੇ ਵੱਲ ਨਾ ਧਿਆਨ ਦਿਓ। ਮੈਂ ਇੰਡੀਪੈਂਡੈਂਟ ਆ, ਮੈਂ ਫਿਰ ਫੁਰ ਲੈਨੀ ਏਦਾਂ ਹੀ।
ਮੈਂ ਫੇਰ ਵੀ ਸੱਟ ਪੇਟ ਲਵਾਏਂਗੀ ਤੇ।
ਉਹ ਨਹੀਂ, ਆਹ ਤੇ ਅੱਜ ਪਹਿਲਾ ਚਾਂਸ ਸੀ, ਮੈਨੂੰ ਪਤਾ ਨਹੀਂ ਸੀਗਾ ਇੱਥੇ ਵੀ ਕਿੱਦਾਂ ਖਿਲਾਰਨੀ ਤੇ ਕਿੱਦਾਂ ਨਹੀਂ। ਗਾਂਹ ਤਾਂ ਵੇਖੀ ਹਾਂ, ਨੁਕਸਾਨ ਕਰਕੇ ਆਉਂਗੀ, ਕਰਾ ਕੇ ਨਹੀਂ ਆਉਂਦੀ ਮੈਂ।
ਨਹੀਂ ਤਾਂ ਸਾਡੇ ਪਿੰਡ ਵੀ ਹੈਗੀ ਇੱਕ ਪਾਰਲਰ ਵਾਲੀ, ਉਹਨੂੰ ਮੈਂ ਕਹੂੰਗਾ ਦੂਜੇ ਤੀਜੇ ਦਿਨ ਇੱਥੇ ਪਿੰਡ ਘਰ ਹੀ ਆ ਜਾ ਕਰ।
ਘਰ ਆਉਂਦੀਆਂ ਕੋਈ ਪਾਰਲਰਾਂ ਘਰ?
ਆਹੋ ਤੇ ਉਹਨੂੰ ਉਹਨੂੰ ਰੁਪਈਆ ਪੰਜ ਸੌ ਹਜ਼ਾਰ ਵੱਧ ਦੇ ਦਾਂਗੇ।
ਅੱਛਾ, ਜਿਹੜਾ ਵੱਧ ਦੇਣਾ ਵਾ ਤੇ ਉਹਦਾ ਹੋਰ ਨੀ ਕੋਈ ਲਿਆ ਕੇ ਖਾਧਾ ਜਾਊਗਾ। ਵੱਧ ਤੇ ਕਦੀ ਵੀ ਨੀ ਦੇਣਾ ਕਿਸੇ ਨੂੰ ਪੈਸਾ।
ਤੇ ਜੇ ਸੱਟ ਸੁੱਟ ਲੱਗੀ ਫੇਰ?
ਮੈਂ ਕਿਹਾ ਨਾ ਵੀ ਲਾ ਕੇ ਆਉਂਗੀ, ਲਵਾ ਕੇ ਨਹੀਂ ਆਉਂਦੀ। ਆ ਲਾ ਦੋ ਹੁਣ ਸਕੂਟਰੀ ਦੀ। ਮਾਤਾ ਕਿੱਦਾਂ ਹੁਣ, ਠੰਡੀ ਆ?
ਚੱਲ ਮੈਂ ਮਾਤਾ ਵਿਚਾਰੀ ਠੰਡੀ, ਉਹਨੇ ਕਿਹਾ ਉਹ ਤੇ ਵਿਚਾਰੀ ਭਲੇ ਵਾਸਤੇ ਆਂਦੀ ਕਿ ਚੱਲ ਟਾਈਮ ਨਾਲ ਉੱਠ ਜਾ ਕਰੋ ਤੇ ਕੰਮ ਟਾਈਮ ਨਾਲ ਹੋ ਜਾ ਕਰੂਗਾ। ਉਹ
ਚੱਲ ਕੋਈ ਨੀ, ਮੇਰੀ ਮਾਤਾ ਏਦਾਂ ਹੀ ਬੋਲਦੀ, ਬੜਾ ਬੋਲਦੀ ਉਹ ਵੀ।
ਯਾਰ ਮਾਤਾ ਜਿਹੜੇ ਮਾਂ ਪਿਓ ਹੁੰਦਾ ਨਾ, ਉਹਨਾਂ ਨੂੰ ਫਿਕਰ ਹੁੰਦਾ ਧੀਆਂ ਪੁੱਤਾਂ ਦਾ।
ਹੂੰ।
ਉਹ ਐਵੇਂ ਉਹ ਗੁੱਸੇ ਹੁੰਦੇ ਉੱਤੋਂ ਉੱਤੋਂ ਹੀ, ਦਿਲੋਂ ਤੇ ਪਿਆਰ ਹੀ ਕਰਦੇ ਆ।
ਪਰ ਦਿਲ ਵੇਖਦਾ ਹੀ ਨਹੀਂ ਆ ਤੇ।
ਤੈਨੂੰ ਵੀ ਪਤਾ ਨਾ ਵਿਚਾਰਿਆਂ ਦੀ ਹਾਈਟ ਛੋਟੀ ਹੈ ਨਾ, ਫੇਰ ਵੀ ਸਾਰਾ ਕੰਮ ਲਈ ਫਿਰਦੇ ਆ।
ਉਹ ਤੇ ਚੱਲ ਕੋਈ ਗੱਲ ਨਹੀਂ।
ਹਾਂ।
ਉਹ ਤੇ ਕਿਸੇ ਦੀ ਲੱਤ ਹੈ ਨਹੀਂ, ਕਿਸੇ ਦੀ ਬਾਂਹ ਹੈ ਨਹੀਂ, ਫਿਰ ਵੀ ਅੰਗ ਪੈਰ ਪੂਰੇ ਆ ਉਹਨਾਂ ਦੇ।
ਆਹੋ।
ਹੂੰ, ਉਹ ਨੀ ਕੋਈ ਚੱਕਰ ਹੁੰਦਾ।
ਚੱਲ ਫੇਰ ਰੋਟੀ ਖਾਧਾ ਖਾ ਪੀ ਗਈ ਕੋ?
ਘਰ ਸਾਂਭਣ। ਨਹੀਂ, ਮੈਂ ਨਹੀਂ ਖਾਧਾ ਕੋ, ਭੁੱਖ ਲੱਗੀ ਆ। ਤੁਸੀਂ ਤੇ ਖਾ ਲਈ ਹੋਣੀ ਆ।
ਨਹੀਂ, ਮੈਂ ਵੀ ਨਹੀਂ ਖਾਧੀ ਅਜੇ।
ਹਾਏ ਮੈਂ ਮਰ ਜਾ, ਮੇਰੀ ਜਾਨ ਨੇ ਕਿਤੇ ਰੋਟੀ ਨਹੀਂ ਖਾਧੀ। ਚੱਲ ਫਿਰ ਮੈਂ ਪਾ ਚੱਲ ਫਿਰ ਮੈਂ ਰੋਟੀ ਪਾਉਣੀ।
ਮੈਂ ਇਕੱਠੇ ਖਾਵਾਂਗੇ ਤੂੰ। ਚੱਲ ਪਾ ਫਿਰ ਮੈਂ। ਹੂੰ।
ਹਾਂ, ਆ ਜਾਓ ਫਿਰ। ਮੈਂ ਕੀ ਦੱਸਣਾ ਸੀਗਾ।
ਸਤਿ ਸ਼੍ਰੀ ਅਕਾਲ ਮੰਮੀ ਜੀ। ਸਤਿ ਸ਼੍ਰੀ ਅਕਾਲ ਪਾਪਾ ਜੀ।
ਸਤਿ ਸ਼੍ਰੀ ਅਕਾਲ ਜੀ। ਆ ਗਏ ਜੇ?
ਹਾਂਜੀ, ਆ ਗਈ।
ਨੀਲਮ, ਇੰਨੀ ਵਾਰੀ ਪੈਰੀਂ ਹੱਥ ਨਹੀਂ ਲਾਈਦਾ ਹੁੰਦਾ।
ਨਹੀਂ ਮੇਰੇ
ਸਵੇਰੇ ਸਵੇਰੇ ਲਾਓ ਤੇ ਬਹੁਤ ਹੁੰਦਾ ਵਾ।
ਪਰ ਮੇਰੀ ਮੰਮੀ ਤੇ ਕਹਿੰਦੇ ਜਦੋਂ ਕੋਈ ਵੱਡਾ ਬਜ਼ੁਰਗ ਵੇਲਾ ਉਦੋਂ ਪੈਰੀ ਹੱਥ ਲਾਉਣੇ ਆ।
ਨਾਲੇ ਪੁੱਤ ਅੱਗੇ ਪਤਾ ਨਹੀਂ ਕਿਹੜੇ ਕਰਮ ਸਾਡੇ ਅੱਗੇ ਆਏ ਆ, ਤੂੰ ਤੇ ਸਾਡੇ ਸਿਰੇ ਦਾ ਹੋਰ ਪਾਪ ਚੜਾਉਣੀ।
ਨਾ ਮੰਮੀ, ਏਦਾਂ ਕਿਉਂ ਕਹਿੰਦੇ ਰਹਿੰਦੇ ਆ? ਕਿੰਨੇ ਸੋਹਣੇ ਤੇ ਹੈਗੇ ਆ ਤੁਸੀਂ।
ਤੇ ਹਾਏ ਹਾਏ ਨੀ ਆ ਚੁੰਨੀ ਹੋਰ ਸੂਟ ਦੀ ਲੱਗ ਗਈ ਆ ਨਾਲ, ਇਹਦੇ ਨਾਲ ਦੀ ਚੁੰਨੀ ਕਿੱਥੇ ਪੁੱਤ?
ਇਹਦੇ ਨਾਲ ਦੀ ਨਹੀਂ?
ਨਹੀਂ, ਇਹਦੇ ਨਾਲ ਦੀ ਚੁੰਨੀ ਥੋੜੀ ਐ।
ਓਦਾਂ ਮੰਮੀ ਰਲਣ ਡਈ ਸੀ ਆਵੇ।
ਪੁੱਤ ਬਾਹਰ ਦੇ ਲੋਕਾਂ ਨੇ ਕਹਿਣਾ ਕੱਲ ਹਲੇ ਵਿਆਹੀ ਆਈ ਆ ਤੇ ਅੱਜ ਚੁੰਨੀਆਂ ਵੀ ਬਦਲਤੀਆਂ ਵਾ, ਲੋਕੀ ਬੜੀਆਂ ਗੱਲਾਂ ਕਰਦੀਆਂ ਵਾ ਬਾਹਰ।
ਲੋਕਾਂ ਦੀ ਨੀ ਪਰਵਾਹ ਕਰੀਦੀ ਹੁੰਦੀ ਮਾਤਾ, ਉਹ ਨੀ ਜੀਣ ਦਿੰਦੇ ਕਿਸੇ ਨੂੰ ਵੀ।
ਜਾਂ ਕੁੜੀ ਨੂੰ ਪਾਣੀ ਪੂਣੀ ਦੇ ਵਿਚਾਰੀ ਸੈਰ ਹੋਈ।
ਨਹੀਂ, ਪਾਣੀ ਨਹੀਂ ਪੀਣਾ, ਮੈਂ ਆਪ ਪੀਣੀ ਲੈ ਕੇ ਆਈ ਮੈਂ।
ਚੱਲ ਮੈਂ ਪਾਣੀ ਲਿਆ ਕੇ ਦੇ।
ਐਨਰਜੀ ਡਰਿੰਕ ਹੁੰਦੀ ਆ ਡੈਡੀ, ਪੀਣੀ ਜੇ ਥੋੜੀ ਜਿਹੀ?
ਨਾ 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 ਨਾ
ਸੌਰੀ ਮੈਂ ਪੁੱਛ ਕਿਆ
ਨਹੀਂ, ਅਸੀਂ ਨੀ ਕਦੀ ਪੀਤੀ।
ਨਾ ਨਾ
ਨਾ ਪੁੱਤ, ਅਸੀਂ ਤੇ ਸਾਡੀ ਤੇ ਸਾਰੀ ਜ਼ਿੰਦਗੀ ਲੰਘ ਚੱਲੀ, ਅਸੀਂ ਤੇ ਕਦੀ ਮੂੰਹ ਨੂੰ ਨੀ ਲਾ ਕੇ ਵੇਖੀ।
ਮੈਂ ਫੋਨ ਤੇ ਸਟੋਰੀ ਵੇਖੀ ਉਦਾਂ।
ਕਿਹੜੀ ਡੈਡੀ?
ਇਹ ਲਿਖਿਆ ਸੀ ਸਿਹਤ ਲਈ ਪੀਣੀ ਹਾਨੀਕਾਰਕ ਆ।
ਉਹ ਤੇ ਡੈਡੀ ਸਾਰਿਆਂ ਤੇ ਲਿਖਿਆ ਹੁੰਦਾ ਹੈ।
ਤੇ ਨਸ਼ਾ ਹੁੰਦਾ ਵਾ। ਨਸ਼ਾ।
ਉਹ ਨਹੀਂ ਆ, ਇਹ ਇਹਦਾ ਐਨਰਜੀ ਡਰਿੰਕ ਵਾ, ਇਹਨਾਂ ਤੇ ਬੜੀ ਐਨਰਜੀ ਆ ਜਾਂਦੀ ਆ, ਤਾਂ ਕਰਕੇ ਹਾਨੀਕਾਰਕ ਲਿਖਦੇ ਆ ਵੀ।
ਨਹੀਂ, ਆਹ ਸਟicker ਜਿਹਾ ਯਾਰ, ਇਹ ਸਟicker ਆਇਆ ਉੱਤੇ ਵੀ ਸਟicker ਆਇਆ ਸੀ।
ਹੈ ਸਟਿੱਕਰ ਲਾ ਦਿੰਨੇ ਆ ਫਿਰ, ਸਟਿੱਕਰ ਲਾ ਦਿੰਨੇ ਜੇ ਤੇ ਲਿਖਿਆ।
ਇਹ ਨਾ ਪੀਆ,
ਚੱਲ ਤੂੰ ਪੀਣ ਦੇ, ਅਸੀਂ ਕੀ ਕਹਿਣਾ ਵਾ।
ਇਹ ਨਾ ਪੀਆ ਕਰ।
ਤੇ ਰੋਟੀ ਲਿਆਵਾਂ ਪੁੱਤ ਮੈਂ ਤੇਰੇ ਲਈ ਪਾ ਕੇ?
ਨਹੀਂ ਮੰਮੀ, ਰੋਟੀ ਮੈਂ ਖਾ ਲੈਣੀ, ਸਗੋਂ ਤੁਹਾਨੂੰ ਲਿਆ ਕੇ ਦੇਵਾਂ।
ਨਹੀਂ, ਮੈਂ ਤੇ ਪੁੱਤ ਖਾ ਲਈ ਆ, ਮੈਂ ਤੇ ਤੇਰੇ ਬਾਪੂ ਨੇ ਖਾ ਲਈ ਆ।
ਹੂੰ
ਹਿੰਮਤ ਤੇ ਤੁਸੀਂ ਰਹਿੰਦੇ ਹੋ ਦੋਵੇਂ ਜਾਣੇ ਖਾਣ ਵਾਲੇ।
ਆ ਲੈ ਡੈਡੀ, ਜਿੱਤੇ ਲਿਖਿਆ ਨਾ ਹਾਨੀਕਾਰਕ ਲੈ ਲਾ।
ਆਓ ਵੀ।
ਚੰਗਾ, ਮੈਂ ਰੋਟੀ ਬਾਅਦ ਚ ਖਾਣੀ।
ਚੱਲ ਖਾ ਲੈ ਰੋਟੀ। ਪਤਾ ਨੀ ਮੈਨੂੰ ਮਿਲਾ ਇਹ ਤੌਰ ਤਰੀਕੇ ਚੇਂਜ ਹੁੰਦੇ ਜਾਂਦੇ ਦਿਨੋਂ।
ਨਹੀਂ ਯਾਰ, ਮੈਂ ਖਬਰ ਵੇਖੀ ਫੋਨ ਤੇ, ਫੇਸਬੁੱਕ ਤੇ ਆਉਂਦੀ।
ਖਬਰ ਦੀ ਗੱਲ ਛੱਡੋ, ਇਹ ਤੇ ਏਦਾਂ ਕਰਦੀ ਆ ਜਿੱਦਾਂ ਇਹ ਸ਼ੈਤਾਨ ਹੁੰਦੀ ਵਿੱਚ।
ਮੈਂ ਕਿਹਾ ਕਹਿੰਦੀ ਕਹਿੰਦੀ ਆ ਤੇ ਨਸ਼ਾ ਹੁੰਦਾ ਵਾ ਸੱਚੀ।
ਮੈਂ ਤਾਂ ਕਦੀ ਵੇਖਿਆ ਨੀ ਇਹਨੂੰ ਪੀਂਦੀ, ਅੱਜ ਹੀ ਤੇ ਬਾਜ਼ਾਰ ਗਈ ਸੀ।
ਤੂੰ ਪੁੱਛ ਕੇ ਵੇਖੀ ਤੂੰ।
ਚੱਲ ਮੈਂ ਹਿੰਮਤ ਨੂੰ ਪੁੱਛ ਕੇ ਵੇਖਨੀ ਹਿੰਮਤ ਇਹ ਕੁਛ ਕਰਦੀ ਪੀਂਦੀ ਆ ਕਿ ਓਦਾਂ ਕਰਦੀ ਏਦਾਂ।
ਹਾਂ, ਮੈਂ ਸਮਝਾਉਂਗੀ ਹਿੰਮਤ ਨੂੰ, ਨਾਲੇ ਲੋਕਾਂ ਨੂੰ ਪਤਾ ਲੱਗ ਗਿਆ ਨਾ, ਲੋਕਾਂ ਨੇ ਤੇ ਬਾਹਰ ਜੀਣ ਨਹੀਂ ਦੇਣਾ ਸਾਨੂੰ, ਗੱਲ ਨਹੀਂ ਕਰਨ ਦੇਣੀ ਲੋਕਾਂ ਨੇ। ਕੋਈ ਨਾ, ਮੈਂ ਹਿੰਮਤ ਨੂੰ ਸਮਝਾਉਂਗੀ ਹੁਣ, ਠੀਕ ਆ?
ਨੀਲਮ ਕੌਰੇ, ਇੰਨਾ ਅੰਡਰ ਐਸਟੀਮੇਟ ਨਾ ਕਰ ਇਹਨਾਂ ਨੂੰ ਤੂੰ। ਮੈਨੂੰ ਤਾਂ ਲੱਗਾ ਸੀ ਇਹ ਨਿੱਕੀ ਦੁਨੀਆ ਤੇ ਇਹਨਾਂ ਦਾ ਦਿਮਾਗ ਵੀ ਨਿੱਕਾ ਹੋਣਾ ਵਾ, ਪਰ ਨਹੀਂ, ਦਿਮਾਗ ਰੱਬ ਨੇ ਓਨਾ ਹੀ ਪਾਇਆ ਵਾ ਜਿੰਨਾ ਸਾਡੇ 'ਚ ਵਾ। ਕਿੱਡੀ ਛੇਤੀ ਪਤਾ ਲੱਗਾ ਵੀ ਇਹਦੇ ਵਿੱਚ ਨਾ ਨਸ਼ਾ ਹੁੰਦਾ ਵਾ। ਹੈਂ, ਲੋਕਾਂ ਨੂੰ ਅਜੇ ਹੁਣ ਵੀ ਨਹੀਂ ਪਤਾ ਵੀ ਇਹ ਐਨਰਜੀ ਡਰਿੰਕ ਦੇ ਵਿੱਚ ਵਿੱਚ ਨਸ਼ਾ ਵੀ ਮਿਲਾਇਆ ਹੁੰਦਾ ਵਾ। ਜਦੋਂ ਅਸੀਂ ਲੱਗੇ ਸੀ ਗਿੱਧ ਤੇ, ਸਾਨੂੰ ਕਿਹੜਾ ਪਤਾ ਸੀਗਾ ਕਿ ਅਸੀਂ ਨਸ਼ੇ ਵਾਲੇ ਰਾਹ ਚੱਲੇ ਆ। ਹੁਣ ਕੀ ਕਰੀਏ, ਜਾਨ ਤੋਂ ਪਿਆਰੀਆਂ ਤੇ ਆਹੋ ਹੀ ਚੀਜ਼ਾਂ ਹੋ ਗਈਆਂ ਵਾ। ਜੇ ਇੱਥੇ ਰਹਿਣਾ ਵਾ ਤੇ ਇੱਦਾਂ ਨਹੀਂ ਗੱਲ ਬਣਨੀ, ਮਤਲਬ ਵੀ ਹਿੰਮਤ ਨੂੰ ਨਾਲ ਤੋਰਨਾ ਹੀ ਪੈਣਾ ਵਾ, ਫੇਰ ਹੀ ਆ। ਫਿਰ ਕਹਿੰਦੇ ਆ ਨਾ, ਦੋਵੇਂ ਜੀਅ ਰਾਜੀ ਤੇ ਕੀ ਕਰੂਗਾ ਕਾਜੀ, ਉਹ ਗੱਲ ਫੇਰ ਹੀ ਹੋਣੀ ਆ। ਚੱਲ ਸੁੱਖ ਨਾਲ ਬਲੀਦਾਨ ਤੇ ਦੇਣਾ ਹੀ ਪੈਣਾ ਵਾ। ਆੜੀ ਆਪਣੇ ਲਈ ਹੋਰ ਲਿਆਂਦੀ ਸੀ, ਇਹ ਹੁਣ ਹਿੰਮਤ ਨੂੰ ਪਿਆਉਂਗੀ ਤੇ ਹੌਲੀ ਹੌਲੀ ਉਹਨੂੰ ਵੀ ਨਾਲ ਆਪਣੇ ਰਲਾਉਂਗੀ। ਤੇ ਜਿਹੜਾ ਲਿਆਂਦਾ ਵਾ ਨਾ ਆਪਣੀ ਜਾਨ ਮਾਲ, ਉਹ ਲੁਕਾ ਕੇ ਰੱਖਣਾ ਪੈਣਾ। ਇਹ ਤੇ ਹੁਣ ਰਹੂਗਾ ਜਿੰਦਰੇ ਅੰਦਰ ਹੀ ਚੀਜ਼ਾਂ। ਚੱਲ ਇਹ ਤੇ ਚਾਬੀ ਹੁਣ ਰਹੂਗੀ ਮੇਰੇ ਕੋਲ ਪੱਕੀ, ਇੱਦਾਂ ਨਹੀਂ ਗੁਜ਼ਾਰਾ ਹੋਣਾ। ਇਹਨੂੰ ਤੇ ਮੈਂ ਬੰਨ੍ਹਦੀ ਆਪਣੇ ਚੁੰਨੀ ਦੇ ਪੱਲੇ ਨਾਲ। ਹੁਣ ਮਾਤਾ ਮੇਰੇ ਕੋਲ ਨਾ ਇਹ ਚਾਬੀਆਂ ਪੁੱਛਿਆ ਕਰੂਗੀ, ਕਹੂੰਗੀ ਮੇਰਾ ਸੋਨਾ ਸਾਨਾ ਹੀ ਬੜਾ ਵਾ, ਇੱਦਾਂ ਕਿੱਦਾਂ ਮਾਤਾ ਚਾਬੀ ਦੇ ਦਾਂ ਤੈਨੂੰ ਮੈਂ। ਓਹੋ, ਕੀ ਕਰਾਂ ਅੱਜ ਤੇ। ਆਹ ਡਰ ਵੀ ਬੜੀ ਨਾ ਪੁੱਠੀ ਜਿਹੀ ਚੀਜ਼ ਆ। ਲੈ ਵੀ ਉੱਥੇ ਤੇ ਮਾਂ ਪਿਓ ਦਾ ਕਦੀ ਡਰ ਮੰਨਿਆ ਨਹੀਂ ਹੈਗਾ, ਸਹੁਰੇ ਘਰ ਆ ਕੇ ਫਿਰ ਵੀ ਡਰ ਹੁੰਦਾ ਹੀ ਆ। ਹੈਂ, ਐਨਰਜੀ ਡਰਿੰਕ ਪੀਣੀ ਗਈ, ਇਹ ਤੇ ਉੱਤੋਂ ਦੀ ਨਿਕਲ ਗਈ ਆ। ਇਹਨੇ ਤੇ ਮੈਨੂੰ ਨਵਾਲ ਹੀ ਛੱਡਿਆ ਈ। ਆਉਂਦੇ ਬੁੱਢਾ ਕਹਿੰਦਾ ਇਹ ਤੇ ਜੀ ਨਸ਼ਾ ਹੁੰਦਾ।
ਚਿਪ ਚਿਪ ਹੋ ਗਈ ਆ। ਹੁਣ ਜਾਂ ਕੱਪੜੇ ਬਦਲਣੇ ਪੈਣੇ, ਨਹੀਂ ਤੇ ਰਹਿਣ ਦੇਣੇ ਸੀ ਇਹੋ ਹੀ। ਵਾਹਵਾ ਫਿਰ ਦਾਗ ਦੂਗ ਨਹੀਂ ਦਿਖਦੇ। ਚਾ ਕੱਪੜੇ ਬਦਲ ਕੇ ਆਉਂਦੇ ਆ। ਔਖਾ ਹੀ ਕੰਮ ਹੋਇਆ ਪਿਆ ਲੈ ਵੀ, ਕੱਖਾਂ ਨਹੀਂ।
ਨੀਲਮ।
ਹਾਂਜੀ।
ਯਾਰ ਆ ਜਾ, ਮੈਨੂੰ ਭੁੱਖ ਲੱਗੀ ਆ।
ਆ ਗਈ ਮੈਂ, ਕੱਪੜੇ ਬਦਲਣਾ।
ਲੈ ਮਾਤਾ ਆ ਕਹਿਣ ਡਈ ਲਾਲ ਪਾਣੀ ਪੀਣ ਡਈ। ਜਿੱਦਣ ਮੈਂ ਵੀ ਲਿਆਵਾਂ ਨਾ, ਡੈਡੀ ਮੈਨੂੰ ਵੀ ਗੁੱਸੇ ਹੁੰਦਾ ਕਿ ਆਹ ਨਾ ਪੀਆ ਕਰ, ਇਹ ਤੋਂ ਨਸ਼ਾ ਸ਼ੁਰੂ ਹੁੰਦਾ ਵਾ। ਇਹ ਤੇ ਐਨਰਜੀ ਡਰਿੰਕ ਜਿਹਾ ਹੁੰਦਾ ਵਾ। ਹੋਸਟਲ 'ਚ ਪੀ ਪੂ ਲੈਂਦੇ ਨਹੀਂ ਕੁੜੀਆਂ ਮੁੰਡੇ। ਹੂੰ ਚੱਲ ਮੈਨੂੰ ਨਹੀਂ ਸਵਾਦ ਲੱਗਦਾ ਉੱਦਾਂ, ਪਰ ਅਸੀਂ ਥੱਕਾ ਕਿਸੇ ਦਿਨ ਪੀ ਲਈਦੀ ਹੈ। ਨੀਲਮ ਯਾਰ ਆ ਜਾ ਬਾਹਰ, ਭੁੱਖ ਲੱਗੀ, ਰੋਟੀ ਪਾ।
ਆ ਗਈ ਆ।
ਮੰਮੀ ਨੇ ਤੂੰ ਇਹ ਕਹਿਤਾ ਵਾ ਕਿ ਮੈਂ ਪਾਉਂਦੀ ਰੋਟੀ।
ਮੈਨੂੰ ਲੱਗਦਾ ਟੱਬਰ ਹੀ ਕਾ ਲਿਆਂਦਾ ਜੇ ਤੁਸੀਂ।
ਆਹ ਗਿੱਲਾ ਕਿਉਂ ਹੋਇਆ? ਚਲ ਆ ਜਾ ਫਿਰ, ਮੈਂ ਡਰਾਇੰਗ ਰੂਮ 'ਚ ਹੀ ਹਾਂ।